ਡੀਆਈਜੀ ਫਿਰੋਜ਼ਪੁਰ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਅੱਜ ਫਿਰੋਜ਼ਪੁਰ ਵਿੱਚ ਰੈੱਡ ਅਲਰਟ ਨੂੰ ਲੈ ਕੇ ਜਗ੍ਹਾ ਜਗ੍ਹਾ ਦੇ ਉੱਪਰ ਜਿਹੜੇ ਆ ਨਾਕੇ ਲਗਾਏ ਗਏ ਆ। ਫਿਰੋਜ਼ਪੁਰ ਡਿਵੀਜ਼ਨ ਦੀ ਗੱਲ ਕਰੀਏ ਤੇ ਫਿਰੋਜ਼ਪੁਰ ਡਿਵੀਜ਼ਨ ਵਿੱਚ ਅੱਜ ਟੋਟਲ 21 ਨਾਕੇ ਲਗਾਏ ਗਏ ਆ ਤਾਂ ਕਿ ਕੋਈ ਅਣਸੁਖਾਵੀ ਜਿਹੜੀ ਹੈ ਉਹ ਘਟਨਾ ਨਾ ਹੋ ਸਕੇ। ਜਿਹੜੇ ਸ਼ੱਕੀ ਵਹੀਕਲ ਨੇ, ਟੂ ਵੀਲਰ ਨੇ, ਫੋਰ ਵੀਲਰ ਨੇ, ਉਹਨਾਂ ਦੀ ਜਾਂਚ ਪੜਤਾਲ ਕੀਤੀ ਜਾਵੇ। ਔਰ ਅਸੀਂ ਇਸ ਟਾਈਮ ਮੌਜੂਦ ਹਾਂ ਕਿਲੇ ਵਾਲੇ ਚੌਂਕ 'ਚ। ਤੁਸੀਂ ਦੇਖ ਰਹੇ ਹੋ ਇੱਥੇ ਕਿਲੇ ਵਾਲੇ ਚੌਂਕ ਦੇ ਵਿੱਚ ਕਿ ਜਗ੍ਹਾ ਜਗ੍ਹਾ ਤੇ ਦੇਖ ਪੁਲਿਸ ਨੇ ਜਿਹੜੇ ਉਹ ਨਾਕੇ ਲਗਾ ਕੇ ਗੱਡੀਆਂ ਦੀ ਜਿਹੜੀ ਹੈ ਉਹ ਜਾਂਚ ਪੜਤਾਲ ਕੀਤੀ ਜਾ ਰਹੀ ਹੈ, ਚੈਕਿੰਗ ਕੀਤੀ ਜਾ ਰਹੀ ਹੈ। ਔਰ ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰ੍ਹਾਂ ਡਿੱਕੀਆਂ ਖੁਲਾ ਕੇ ਪਿੱਛੋਂ ਦੇਖਿਆ ਜਾ ਰਿਹਾ ਵੀ ਕੋਈ ਐਵੇਂ ਦੀ ਚੀਜ਼ ਨਾ ਅਗਰ ਉਹਦੇ ਵਿੱਚ ਹੋਵੇ ਤਾਂ ਕਿ ਜਿਹਦੇ ਨਾਲ ਕੋਈ ਅਣਸੁਖਾਵੀ ਜਿਹੜੀ ਹੈ ਘਟਨਾ ਨਾ ਹੋ ਸਕੇ। ਜੇ ਇਹ ਸ਼ਹਿਰ ਦੇ ਵਿੱਚ ਜਗ੍ਹਾ ਜਗ੍ਹਾ ਦੇ ਉੱਪਰ ਪੁਲਿਸ ਨੇ ਅੱਜ ਨਾਕਾਬੰਦੀ ਕਰਕੇ ਜਿਹੜੀ ਹੈ ਉਹ ਚੈਕਿੰਗ ਸ਼ੁਰੂ ਕੀਤੀ ਹੈ, ਕਿਉਂਕਿ ਸ਼ਹਿਰ ਦੇ ਵਿੱਚ ਕਈ ਵਹੀਕਲ ਐਸੇ ਨੇ ਜਿਹੜੇ ਕਿ ਬਿਨਾਂ ਨੰਬਰਾਂ ਤੋਂ ਜਾਂ ਜਿਹੜੇ ਹੈ ਉਹ ਹਾਈ ਸਿਕਿਉਰਿਟੀ ਨੰਬਰ ਪਲੇਟਾਂ ਤੋਂ ਚੱਲਦੇ ਆ। ਕਈ ਸਕੂਟਰ ਵਹੀਕਲ, ਟੂ ਵੀਲਰ ਵੀ ਤੁਸੀਂ ਦੇਖ ਰਹੇ ਹੋ ਵੀ ਟੂ ਵੀਲਰ ਵੀ ਜਿਹੜੇ ਉਹ ਖੜੇ ਹੋਏ ਨੇ ਉਹਨਾਂ ਦੇ ਉੱਪਰ। ਤੇ ਇੱਥੇ ਜਿਹੜੀ ਹੈ ਉਹ ਪੁਲਿਸ ਉਹ ਚੈਕਿੰਗ ਕਰਕੇ ਬਕਾਇਦਾ ਨੰਬਰ ਨੋਟ ਕਰ ਰਹੀ ਹੈ। ਗੱਡੀਆਂ ਦੇ, ਵਹੀਕਲਾਂ ਦੇ ਨੰਬਰ ਨੋਟ ਹੋ ਰਹੇ ਨੇ ਤਾਂ ਕਿ ਉਹਨਾਂ ਦੀ ਜਿਹੜੀ ਹੈ ਉਹ ਜਾਂਚ ਪੜਤਾਲ ਜਿਹੜੀ ਉਹ ਕਰ ਸਕਣ ਵੀ ਗੱਡੀ ਜਿਹੜੀ ਹੈ ਕਿੱਥੋਂ ਆ ਰਹੀ ਹੈ, ਕਿਵੇਂ ਆ ਰਹੀ ਹੈ। ਗੱਲਬਾਤ ਕਰਦੇ ਹਾਂ, ਇੱਥੇ ਫਿਰੋਜ਼ਪੁਰ ਦੇ ਸ਼ਹਿਰੀ ਦੇ ਡੀਐਸਪੀ ਸਰਦਾਰ ਸੁਖਵਿੰਦਰ ਸਿੰਘ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਕੇ ਦੇਖਦੇ ਹਾਂ। ਤੁਸੀਂ ਜਿਸ ਤਰ੍ਹਾਂ ਦੇਖਿਆ ਕਿ ਕਈ ਵਾਰੀ ਹੁਣ ਜਿਹੜੀ ਹੈ ਡੀਸੀ ਦੇ ਹੁਕਮਾਂ ਦੇ ਅਨੁਸਾਰ ਇੱਥੇ ਇਹ ਵੀ ਜਿਹੜਾ ਮੋਟਰਸਾਈਕਲ ਜਿਹੜੇ ਹੈ ਜਾਂ ਟੂ ਵੀਲਰ, ਉਹਨਾਂ ਦੇ ਮੂੰਹ ਬੰਨਣੇ ਜਿਹੜੇ ਹੈ ਉਹ ਬੰਦ ਕੀਤੇ ਗਏ ਹੈ। ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਉਹ ਵੀ ਜਿਹੜੀ ਚੀਜ਼ ਨੂੰ ਰੋਕਿਆ ਜਾ ਰਿਹਾ ਹੈ ਔਰ ਗੱਡੀਆਂ ਨੂੰ ਵੀ ਰੋਕਿਆ ਜਾ ਰਿਹਾ ਹੈ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਡੀਐਸਪੀ ਸੁਖਵਿੰਦਰ ਸਿੰਘ ਜਿਹੜੇ ਸਿਟੀ ਹੈ ਉਹਨਾਂ ਦੇ ਨਾਲ ਵੀ ਆਖਰ ਕਿੰਨੇ ਸ਼ਹਿਰ ਦੇ ਵਿੱਚ ਨਾਕੇ ਲੱਗੇ ਹੈ ਔਰ ਜਿਹੜੇ ਕੀ ਕਾਰਨ ਹੈ, ਅੱਜ ਮੁੱਖ ਕਾਰਨ ਕੀ ਹੈ ਕਿ ਜਿਹੜੇ ਨਾਕਾਬੰਦੀ ਹੋਈ ਹੈ।
ਮੈਂ ਇੱਕ ਸੈਕਿੰਡ 'ਚ ਤੁਹਾਨੂੰ ਕਾਲ ਬੈਕ ਕਰਦਾ ਪਲੀਜ਼। ਹਾਂਜੀ।
ਸਰ, ਕਿੰਨੇ ਨਾਕੇ ਟੋਟਲ ਜਿਹੜੇ ਹੈ ਤੁਹਾਡੀ ਡਿਵੀਜ਼ਨ 'ਚ ਲੱਗੇ ਹੈ ਤੇ ਸਰ ਕੀ ਮੁੱਖ ਕਾਰਨ ਕੀ ਹੈ ਅੱਜ ਨਾਕਾਬੰਦੀ ਦਾ?
ਇਹ ਜੀ ਮਾਨਯੋਗ ਡੀਆਈਜੀ ਸਾਹਿਬ ਵੱਲੋਂ ਇੱਕ ਰੈੱਡ ਅਲਰਟ ਪਲਾਨ ਜਾਰੀ ਕੀਤਾ ਹੋਇਆ, ਜਿਹਦੇ ਤਹਿਤ ਸਾਰੇ ਡਿਸਟ੍ਰਿਕਟ ਦੇ ਵਿੱਚ ਸਾਡੇ ਨਾਕੇ ਲੱਗੇ ਹੋਏ ਆ ਔਰ ਸਿਟੀ ਸਬ ਡਿਵੀਜ਼ਨ ਦੇ ਵਿੱਚ 21 ਨਾਕੇ ਲੱਗੇ ਹੋਏ ਆ ਜੀ, ਜਿਹੜੇ ਕਿ ਸਰਪ੍ਰਾਈਜ਼ ਨਾਕੇ ਹੁੰਦੇ ਆ ਤੇ ਉਹਦੇ ਵਿੱਚ ਅਸੀਂ ਸ਼ੱਕੀ ਪੁਰਸ਼ ਤੇ ਸ਼ੱਕੀ ਵਹੀਕਲਸ ਦੀ ਚੈਕਿੰਗ ਕਰਦੇ ਹਾਂ।
ਸਰ, ਅੱਜ ਕਿੰਨੇ ਕੁ ਵਹੀਕਲ ਜਿਹੜੇ 10 ਵਜੇ ਤੋਂ ਲੈ ਕੇ ਹੁਣ ਤੱਕ ਚੈੱਕ ਹੋ ਚੁੱਕੇ ਆ, ਕਿੰਨੇ ਕੁ ਇੰਪਾਊਂਡ ਕੀਤੇ ਆ?
ਮੈਂ ਦੱਸਿਆ ਜੀ, ਤਕਰੀਬਨ 40 ਕੁ ਕਾਰਾਂ ਹੋ ਚੁੱਕੀਆਂ ਹੁਣ ਤੱਕ ਤੇ ਇਸ ਤੋਂ ਇਲਾਵਾ ਅਰਾਊਂਡ 70 ਮੋਟਰਸਾਈਕਲ ਚੈੱਕ ਕੀਤੇ, ਜਿਹਦੇ ਵਿੱਚੋਂ ਅਸੀਂ ਤਿੰਨ ਮੋਟਰਸਾਈਕਲ ਹੁਣ ਤੱਕ ਇੰਪਾਊਂਡ ਕਰ ਚੁੱਕੇ ਹਾਂ।
ਸਰ, ਜਿਹੜੇ ਇਹ ਸ਼ੱਕੀ ਪੁਰਸ਼ ਜਿਹੜੇ ਪਿੱਛੇ ਵਾਰਦਾਤਾਂ ਵੀ ਹੁੰਦੀਆਂ ਨੇ, ਉਹਨਾਂ ਨੂੰ ਸਾਰਿਆਂ ਨੂੰ ਮੱਦੇਨਜ਼ਰ ਰੱਖ ਕੇ ਇਹ ਚੀਜ਼ ਕੀਤੀ?
ਆਬਵੀਅਸ ਹੈ ਜੀ, ਇਹ ਸਰਪ੍ਰਾਈਜ਼ ਨਾਕੇ ਦਾ ਮਤਲਬ ਇਹੀ ਹੁੰਦਾ ਵੀ ਕੋਈ ਸ਼ਰਾਰਤੀ ਅਨਸਰ ਅੱਜਕੱਲ ਵੀ ਦੇਖਿਆ ਜਾਂਦਾ ਵੀ ਉਹਦੀ ਮੂਵਮੈਂਟ ਚੈੱਕ ਹੋ ਜਾਂਦੀ ਹੈ, ਉਹਨੂੰ ਵੀ ਡਰ ਹੁੰਦਾ ਵੀ ਨਾਕੇ ਸਰਪ੍ਰਾਈਜ਼ ਲੱਗਦੇ ਆ, ਕਦੋਂ ਵੀ ਨਾਕੇ ਲੱਗ ਸਕਦੇ ਆ। ਔਰ ਪੁਲਿਸ ਜਿਹੜੀ ਆ ਉਹ ਹਰਕਤ ਦੇ ਵਿੱਚ ਹੈ। ਇੱਕ ਸਬ ਡਿਵੀਜ਼ਨ ਦੇ ਵਿੱਚ ਤੁਸੀਂ ਦੇਖੋ 21 ਨਾਕੇ ਅਸੀਂ ਪਲਾਨ ਕੀਤੇ ਹੋਏ।
ਸਰ, ਜੇਕਰ ਗੱਲ ਕੀਤੀ, ਗੱਲ ਸਹੀ ਹੈ ਕਿ ਡਿਊਟੀ ਅਫਸਰ ਨੂੰ ਵੀ ਜਿਹੜਾ ਉਹ ਮੌਕੇ ਤੋਂ ਕੁਝ ਮਿੰਟ ਪਹਿਲਾਂ ਹੀ ਜਿਹੜੀ ਇਹਦੀ ਜਾਣਕਾਰੀ ਮਿਲਦੀ ਵੀ ਇਸ ਜਗ੍ਹਾ ਦੇ ਉੱਪਰ ਅੱਜ ਤੁਹਾਡੀ ਡਿਊਟੀ ਹੈ, ਨਾਕਾ ਲਗਾਉਣਾ?
ਬਿਲਕੁਲ, ਇਹ ਜੀ ਸਰਪ੍ਰਾਈਜ਼ ਨਾਕੇ ਦਾ ਮਤਲਬ ਹੀ ਇਹ ਹੈ ਵੀ it is immediately already ਸਾਡੇ ਜਿਹੜੇ ਨਾਕਾ ਪੁਆਇੰਟ ਹੈ ਉਹ ਲਿਖੇ ਹੁੰਦੇ ਆ, ਬਟ ਕਿਹਦੀ ਡਿਊਟੀ ਕਿੱਥੇ ਹੈ ਇਮੀਡੀਏਟਲੀ ਉਹਨੂੰ ਦੱਸਿਆ ਜਾਂਦਾ। ਤੇ ਉਹਦੇ ਨਾਲ ਹੀ ਤਾਂ ਇਹ ਹੁੰਦਾ ਵੀ ਇਹ ਸਸਪੈਕਟਡ ਬੰਦੇ ਦੀ ਔਰ ਕਿਹਨਾਂ ਸਸਪੈਕਟਡ ਵਹੀਕਲ ਚੈੱਕ ਕਰੇ ਜਾਣ ਔਰ ਸਰਪ੍ਰਾਈਜ਼ ਹੋਵੇ।
ਪਰ ਕਿਸੇ ਹੋਰ ਨੂੰ ਪਤਾ ਨਹੀਂ ਇਸ ਗੱਲ ਦਾ?
ਨਹੀਂ, ਜਿਹੜੇ ਨਾਕੇ ਤੇ ਆਉਣੇ ਆ ਉਹਨਾਂ ਕਰਮਚਾਰੀਆਂ ਨੂੰ ਇਮੀਡੀਏਟਲੀ ਪਤਾ ਲੱਗਦਾ, ਨਾਕੇ ਲਾਓ।
ਤੇ ਸਰ, ਪਿੱਛੇ ਜਿਹੜੀ ਕਾਫੀ ਘਟਨਾਵਾਂ ਹੋ ਰਹੀਆਂ ਸਰ, ਕੋਈ ਮੈਸੇਜ ਦੇਣਾ ਚਾਹੁੰਦੇ ਹੋ ਕਿ ਉਹਨਾਂ ਲੋਕਾਂ ਨੂੰ ਜਿਹੜੇ ਫਿਰੋਜ਼ਪੁਰ ਦਾ ਚੈਨ ਅਮਨ ਖਰਾਬ ਕਰਦੇ ਆ?
ਬਸ ਇਹੀ ਹੈ ਜੀ ਮੈਸੇਜ ਵੀ ਮੁੱਖ ਧਾਰਾ 'ਚ ਆ ਜਾਓ, ਠੀਕ ਹੈ ਜੀ, ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕੰਮ ਕਰੋ, ਆਪਦੀ ਜ਼ਿੰਦਗੀ ਜੀਓ। ਅਦਰਵਾਈਜ਼ ਕਿਸੇ ਵੀ ਕੀਮਤ ਤੇ ਜਿਹੜਾ ਬੰਦਾ ਕੋਈ ਸ਼ਰਾਰਤ ਕਰੇਗਾ, ਕ੍ਰਾਈਮ ਕਰੇਗਾ, ਉਹ ਨਹੀਂ ਬਖਸ਼ਿਆ ਜਾਏਗਾ।
ਹਾਂ ਜੀ, ਬਿਲਕੁਲ ਜੀ, ਇਹ ਸਾਡੇ ਨਾਲ ਡੀਐਸਪੀ ਸੁਖਵਿੰਦਰ ਸਿੰਘ ਸਿਟੀ ਮੌਜੂਦ ਸੀਗੇ ਔਰ ਉਹਨਾਂ ਵੱਲੋਂ ਸਾਫ਼ ਤੌਰ ਤੇ ਜਿਹੜਾ ਹੈ ਉਹ ਸ਼ਰਾਰਤੀ ਅਨਸਰਾਂ ਨੂੰ ਔਰ ਉਹਨਾਂ ਲੋਕਾਂ ਨੂੰ ਚੈਲੰਜ ਜਿਹੜਾ ਸਿੱਧਾ ਸੰਦੇਸ਼ ਦਿੱਤਾ ਗਿਆ ਹੈ ਕਿ ਉਹ ਆਪਣੀ ਜਿਹੜੀ ਹੈ ਮੁੱਖ ਧਾਰਾ 'ਚ ਆ ਜਾਣ, ਯਾਨੀ ਕਿ ਸੁਧਰ ਜਾਣ, ਨਹੀਂ ਤਾਂ ਜਿਹੜਾ ਕਿਸੇ ਵੀ ਤਰੀਕੇ ਦੀ ਜਿਹੜੀ ਅਣਸੁਖਾਵੀਆਂ ਘਟਨਾ ਲੋਕ ਕਰਦੇ ਨੇ, ਉਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ। ਆਪਣੇ ਜਿਹੜੇ ਪੁਲਿਸ ਦੇ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਹੀ ਜਿਹੜੇ ਆ ਉਹ ਸਾਰੇ ਕੰਮ ਕੀਤੇ ਜਾਣ। ਕੋਈ ਇਸ ਤਰ੍ਹਾਂ ਦੀ ਜਿਹੜੀ ਹੈ ਹਬੀ ਨਬੀ ਫਿਰੋਜ਼ਪੁਰ ਵਿੱਚ ਘਟਣ ਨਹੀਂ ਦਿੱਤੀ ਜਾਏਗੀ। ਇਹ ਸਿੱਧਾ ਸਿੱਧਾ ਮੈਸੇਜ ਹੈ ਉਹਨਾਂ ਲੋਕਾਂ ਨੂੰ।
ਇਹ ਬਹੁਤ ਵਧੀਆ ਪੁਲਿਸ ਦਾ ਉਪਰਾਲਾ ਜੀ। ਇੱਕ ਤਾਂ ਗਲਤ ਅਨਸਰ ਨੇ ਕਿਹੜੀਆਂ ਚੋਰੀ ਦੀਆਂ ਗੱਡੀਆਂ ਜਾਂ ਮੋਟਰਸਾਈਕਲ ਵਗੈਰਾ ਇੱਥੋਂ ਲੈ ਕੇ ਲੰਘਦੇ ਨੇ, ਉਹਦੇ ਵਾਸਤੇ ਚੈਕਿੰਗ ਬਹੁਤ ਵਧੀਆ ਗੱਲ ਹੈ। ਅੱਜ ਮੈਨੂੰ ਵੀ ਰੋਕਿਆ ਗਿਆ, ਮੈਂ ਵੀ ਆਪਦੇ ਮੋਟਰਸਾਈਕਲ ਦੀ ਚੈਕਿੰਗ ਕਰਾ ਕੇ ਤੇ ਜਾ ਰਿਹਾ। ਇਹ ਕਿਹੜਾ ਪੁਲਿਸ ਨੂੰ ਇਹੋ ਜਿਹਾ ਹਰੇਕ ਜਗ੍ਹਾ ਤੇ ਕਰਨਾ ਚਾਹੀਦਾ, ਕਿਉਂਕਿ ਗਲਤ ਅਨਸਰ ਪਛਾਣੇ ਜਾਂਦੇ ਨੇ ਤੇ ਸਹੀ ਦਾ ਪਛਾਣ ਹੁੰਦੀ ਹੈ। ਕਿਹੜੇ ਅੱਜ ਕੱਲ੍ਹ ਚੋਰੀਆਂ ਕਰਕੇ ਪਲੇਟਾਂ ਲਾਹ ਕੇ ਮੋਟਰਸਾਈਕਲ ਲਈ ਫਿਰਦੇ ਨੇ, ਗੱਡੀਆਂ ਲਈ ਫਿਰਦੇ, ਇਹੋ ਜਿਹੇ ਗਰੋਹ ਫਿਰ ਪੁਲਿਸ ਦੇ ਕਾਬੂ ਆਉਂਦੇ ਨੇ। ਇਹ ਬਹੁਤ ਵਧੀਆ ਪੰਜਾਬ ਸਰਕਾਰ ਦਾ ਉਪਰਾਲਾ, ਪੰਜਾਬ ਪੁਲਿਸ ਦਾ। ਅਸੀਂ ਡੀਜੀਪੀ ਸਾਹਿਬ ਨੂੰ, ਮੁੱਖ ਮੰਤਰੀ ਨੂੰ ਔਰ ਇੱਥੋਂ ਦੇ ਡੀਐਸਪੀ ਨੂੰ ਅਸੀਂ ਇਸ ਗੱਲ ਦਾ ਐਪਰੀਸ਼ੀਏਟ ਕਰਾਂਗੇ ਵੀ ਸਾਡਾ ਕਿਹੜਾ ਇਹ ਨਾਕੇ ਲੱਗਣੇ ਚਾਹੀਦੇ ਨੇ ਇਹੋ ਜਿਹੇ ਫਿਰੋਜ਼ਪੁਰ ਦੇ ਵਿੱਚ। ਤੇ ਬਹੁਤ ਵਧੀਆ ਉਪਰਾਲਾ ਪੁਲਿਸ ਵੱਲੋਂ ਜੋ ਕੀਤਾ ਗਿਆ ਹੈ, ਅੱਗੇ ਤੋਂ ਵੀ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ ਵੀ ਗਲਤ ਅਨਸਰ ਕਾਬੂ ਹੋ ਜਾਂਦੇ ਨੇ।